ਅਹ ਸਤਿ ਸ਼੍ਰੀ ਅਕਾਲ ਜੀ। ਆਪਣੇ ਭਬਾਤ 'ਚ ਜਿਹੜਾ ਨਾਭਾ ਭਬਾਤ ਰੋਡ ਤੇ ਅ, ਸਟੇਡੀਅਮ ਆ, ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਨੌਵਾਂ kabadi ਦਾ ਮਹਾਕੁੰਭ ਜਿਹੜਾ ਛੇ ਸੱਤ ਮਾਰਚ ਨੂੰ ਕਰਾਇਆ ਜਾ ਰਿਹਾ। ਅੱਜ ਜਿਹੜੀ ਤੁਸੀਂ ਪਿੱਛੇ ਇਕੱਠ ਦੇਖ ਰਹੇ ਆ, ਇਹ ਇਕੱਠ ਜਿਹੜਾ ਗਰਾਊਂਡ ਦਾ ਮੁਆਇਨਾ ਕਰਨ ਆਇਆ ਸੀਗਾ ਤੇ ਇਹ ਜਿਹੜਾ ਮਹਾਕੁੰਭ ਆ, ਇਹ ਕਈ ਸਾਲਾਂ ਬਾਅਦ ਹੋਣ ਲੱਗਿਆ ਤੇ ਜਿੰਨੇ ਇਨਾਮ ਇਸ ਟੂਰਨਾਮੈਂਟ 'ਚ ਰੱਖੇ ਗਏ ਆ, ਤਕਰੀਬਨ ਪੱਚੀ ਲੱਖ ਰੁਪਏ ਦੇ ਨਗਦ ਇਨਾਮ ਰੱਖੇ ਗਏ ਆ। ਸ਼ਾਇਦ ਇਹ ਇਲਾਕੇ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੈ ਤੇ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ। ਸਾਰੇ ਲੋਕਾਂ ਨੂੰ ਬੇਨਤੀ ਆ ਕਿ ਇੱਥੇ ਆਓ ਤੇ ਰੌਣਕ ਵਧਾਓ ਪ੍ਰੋਗਰਾਮ ਦੀ। ਸ਼ੁਕਰੀਆ। ਅ, ਸ਼ਰਮਾ ਜੀ, ਜਿਹੜਾ ਇਹ kabadi ਦਾ ਨੌਵਾਂ ਮਹਾਕੁੰਭ ਹੋ ਰਿਹਾ, ਇਹਦੇ ਬਾਰੇ ਚਾਨਣਾ ਪਾਓ ਜੀ।
ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਪੰਜਾਬੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵਧਾਈ ਵੀ ਦਿੰਦਾ ਹਾਂ ਕਿ ਪੂਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਜੀਰਕਪੁਰ ਵਾਸੀਆਂ ਦੇ ਸਹਿਯੋਗ ਨਾਲ ਔਰ ਸਾਡੀ ਸਾਰੀ ਟੀਮ ਆ ਸਾਹਮਣੇ ਬੈਠੀ ਆ, ਜਸਪਾਲ ਜੀ, ਸਾਰੇ ਮੈਂ ਨਾਂ ਲਵਾਂਗਾ ਤਾਂ ਇਕੱਲੇ ਇਕੱਲੇ ਦਾ ਸਮਾਂ ਲੱਗ ਜਾਣਾ। ਬਹੁਤ ਵੱਡਾ ਇੰਟਰਨੈਸ਼ਨਲ ਲੈਵਲ ਦਾ ਜਿਹੜਾ kabadi ਟੂਰਨਾਮੈਂਟ ਛੇ ਸੱਤ ਮਾਰਚ ਦੋ ਹਜ਼ਾਰ ਚੌਵੀ ਨੂੰ ਜੀਰਕਪੁਰ 'ਚ ਕਰਵਾਇਆ ਜਾ ਰਿਹਾ ਤੇ ਸੱਤ ਮਾਰਚ ਨੂੰ major league kabaddi federation M L K ਦੀ ਚੋਟੀ ਦੀਆਂ ਅੱਠ ਟੀਮਾਂ ਦੇ ਮੁਕਾਬਲੇ ਆ ਜਿਹੜੇ ਉਸ ਦਿਨ ਕਰਵਾਏ ਜਾਣੇ ਆ ਔਰ ਇਸ ਤੋਂ ਇਲਾਵਾ ਪਿਓਰ ਪੁਆਧ ਦੀਆਂ ਅੱਠ ਟੀਮਾਂ ਦੇ ਮੁਕਾਬਲੇ ਵੀ ਜਿਹੜੇ ਉਸੇ ਦਿਨ ਹੋਣੇ ਆ। ਔਰ ਇਹ ਜਿਹੜਾ ਟੂਰਨਾਮੈਂਟ ਆ, ਸਾਰਾ ਇਲਾਕਾ ਨਿਵਾਸੀਆਂ, ਜੀਰਕਪੁਰ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਕਰਵਾਇਆ ਜਾ ਰਿਹਾ ਔਰ ਪੰਜਾਬ ਦੇ, ਦੇਸ਼ ਦੇ ਜਿਹੜੇ ਮਹਾਨ ਕਲਾਕਾਰ ਆ, ਬੱਬੂ ਮਾਨ ਜੀ, ਉਸ ਦਿਨ ਜਿਹੜਾ ਆਪਣਾ ਪ੍ਰੋਗਰਾਮ ਆ ਅੱਠ ਤਰੀਕ ਨੂੰ ਪੇਸ਼ ਕਰਨਗੇ, ਸੱਤ ਤਰੀਕ ਨੂੰ ਪੇਸ਼ ਕਰਨਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਵਿਕਰਮ ਸਿੰਘ ਮਜੀਠੀਆ ਜੀ, ਸਾਰੇ ਜਿਹੜੇ ਇਸ ਟੂਰਨਾਮੈਂਟ ਦੇ ਅੰਦਰ ਹਾਜ਼ਰੀ ਭਰਨਗੇ। ਸੋ ਸਾਰਿਆਂ ਨੂੰ ਇੱਕ ਤਾਂ ਵਧਾਈਆਂ, ਇੱਕ ਸਾਰਿਆਂ ਨੂੰ ਕਿ ਹੁੰਮ ਹੁਮਾ ਕੇ ਉਸ ਦਿਨ ਇਸ ਟੂਰਨਾਮੈਂਟ 'ਚ ਪਹੁੰਚਣ ਤੇ ਪਲੇਅਰਾਂ ਨੂੰ ਵੀ ਬੇਨਤੀ ਆ ਕਿ ਵੱਡੀ ਗਿਣਤੀ 'ਚ ਇੱਥੇ ਆ ਕੇ ਸ਼ਮੂਲੀਅਤ ਕਰਨ, ਕਿਉਂਕਿ ਅੱਜ ਖੇਡਾਂ ਜਿਹੜੀਆਂ ਨੱਚਣ ਕੁੱਦਣ ਮਨ ਕਾ ਚਾਉ, ਸਾਡੇ ਗੁਰਬਾਣੀ ਦਾ ਵੀ ਸੁਭ ਵਿਚਾਰ ਆ ਕਿ ਜੇਕਰ ਵਿਅਕਤੀ ਸਰੀਰਕ ਪੱਖ ਤੋਂ ਤੰਦਰੁਸਤ ਆ ਨਾ, ਫਿਰ ਉਹਦਾ ਮਨ ਵੀ ਤੰਦਰੁਸਤ ਆ। ਜੇ ਮਨ ਤੰਦਰੁਸਤ ਆ, ਸਮਾਜ ਤੰਦਰੁਸਤ ਆ, ਸਮਾਜ ਤੰਦਰੁਸਤ ਆ ਤਾਂ ਦੇਸ਼ ਤੰਦਰੁਸਤ ਆ। ਸੋ ਦੇਸ਼ ਦੀ ਤਰੱਕੀ ਵਾਸਤੇ ਵੀ ਖੇਡਾਂ ਜਿਹੜੀਆਂ ਬਹੁਤ ਜ਼ਰੂਰੀ ਆ। ਸੋ ਮੈਂ ਸਮਝਦਾ ਕਿ ਸਾਰੀ ਸਾਡੀ ਟੀਮ, ਦੇਖੋ ਨੌਜਵਾਨ ਵੀਰਾਂ ਦੀ ਕਿੱਡੀ ਵੱਡੀ ਗਿਣਤੀ 'ਚ ਬੈਠੀ ਆ, ਇਹਨਾਂ ਦਾ ਮਹਾਨ ਉਪਰਾਲਾ ਆ, ਬਹੁਤ ਵੱਡੇ ਲੈਵਲ ਤੇ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸੋ ਸਾਰਿਆਂ ਨੂੰ ਹੀ ਵਧਾਈਆਂ, ਪ੍ਰਮਾਤਮਾ ਕਰੇ, ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੇ ਇਹ ਟੂਰਨਾਮੈਂਟ ਪ੍ਰਮਾਤਮਾ ਦੀ ਕਿਰਪਾ ਨਾਲ ਔਰ ਸਾਰੇ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਜਿਹੜਾ ਟੂਰਨਾਮੈਂਟ ਹੋਏਗਾ, ਨੌਜਵਾਨ ਵੀਰਾਂ ਨੂੰ ਜੋੜੇਗਾ, ਨਸ਼ਿਆਂ ਤੋਂ ਜਿਹੜਾ ਬਚਾਏਗਾ, ਪੰਜਾਬ ਨੂੰ ਤਰੱਕੀ ਦੀ ਲੀਹਾਂ ਤੇ ਜਿਹੜਾ ਲੈ ਕੇ ਜਾਏਗਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸੁਪਨਾ ਆ kabadi ਨੂੰ ਜਿਹੜਾ ਇੰਟਰਨੈਸ਼ਨਲ ਤੱਕ ਲੈ ਕੇ ਜਾਣਾ। ਉਸ ਟਾਈਮ ਦੋ ਦੋ ਕਰੋੜ ਰੁਪਏ ਦੇ ਇਨਾਮ ਸਾਡੀ ਸਰਕਾਰ 'ਚ ਦਿੱਤੇ ਜਾਂਦੇ ਸੀ, ਇਹ ਕਰੋੜ ਕਰੋੜ ਰੁਪਏ ਦੇ। ਅੱਜ ਪੰਜਾਬ ਵਾਸਤੇ ਮਾੜੀ ਗੱਲ ਹੈ ਕਿ ਜਿਹੜੀ ਸਾਡੀ ਮਾਂ ਖੇਡ kabadi ਆ ਜਾਂ ਨੌਜਵਾਨਾਂ ਦੀ ਖੇਡ ਸੀਗੀ, ਉਹ ਲੁਪਤ ਹੁੰਦੀ ਜਾ ਰਹੀ ਹੈ ਕਿਉਂਕਿ ਸਰਕਾਰਾਂ ਵੱਲੋਂ ਸਹਿਯੋਗ ਨਹੀਂ ਦੇ ਰਹੀਆਂ। ਜਿਸ ਤਰ੍ਹਾਂ world cup kabaddi tournament start ਹੋਏ ਸੀਗੇ, ਇਹ ਜਾਰੀ ਰਹਿਣੇ ਚਾਹੀਦੇ ਸੀ, ਜਿਹੜੇ ਕਿ ਚੰਗੇ ਕੰਮ ਆ, ਪਰ ਇਸ ਪਾਸੇ ਨੂੰ ਸਰਕਾਰ ਦਾ ਧਿਆਨ ਨਹੀਂ। ਸੋ ਸਾਡੀ ਸਾਰੀ ਟੀਮ ਰਲ ਮਿਲ ਕੇ ਟੂਰਨਾਮੈਂਟ
ਤੇ ਇਨਾਮ ਕਿੰਨੇ ਕਿੰਨੇ ਹੈਗੇ ਆ ਜੀ ਟੀ- ਟੀਮਾਂ ਨੂੰ?
ਇਸ ਟੂਰਨਾਮੈਂਟ 'ਚ ਤੁਸੀਂ ਦੇਖੋ ਵੀ ਢਾਈ ਢਾਈ ਲੱਖ ਰੁਪਏ ਦੇ ਇਨਾਮ ਆ, ਦੋ ਦੋ ਲੱਖ, ਢਾਈ ਢਾਈ ਲੱਖ ਰੁਪਏ, ਯਾਨੀ ਵੀਹ ਬਾਈ ਲੱਖ ਰੁਪਏ ਜਿਹੜਾ ਇਨਾਮ ਆ, ਉਹ ਕੈਸ਼ ਇਨਾਮ ਆ, ਉਹ ਪਲੇਅਰਾਂ ਨੂੰ ਜਿਹੜੇ ਦਿੱਤੇ ਜਾਣੇ ਆ। ਔਰ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਬੱਬੂ ਮਾਨ ਦਾ ਜਿਹੜਾ
ਵਾਸੀਆਂ ਨੂੰ, ਮੇਰੇ ਕਲੱਬ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਗਰਾਊਂਡ ਵਿੱਚ ਆਏ ਆ। ਅੱਜ ਗਰਾਊਂਡ ਦੀ ਪੂਰੀ ਤਿਆਰੀ ਦੇਖਣ ਨੂੰ ਵੀ ਕੀ ਕੁਛ ਅਸੀਂ ਕਰਨਾ, ਕਿੱਦਾਂ ਸਟੇਜਾਂ ਲੱਗਣੀ। ਇਹ ਛੇ ਸੱਤ ਮਾਰਚ ਨੂੰ ਸਾਰਿਆਂ ਨਾਲ ਰਲ ਮਿਲ ਕੇ ਟੂਰਨਾਮੈਂਟ ਕਰਾ ਰਹੇ। ਸ਼ਰਮਾ ਜੀ ਦਾ ਸਹਿਯੋਗ ਬਹੁਤ ਆ ਸਾਨੂੰ। ਦੇਖੋ, ਆਪ ਇਹ ਵੀ ਸ਼ੌਂਕ ਰੱਖਦੇ ਟੂਰਨਾਮੈਂਟ ਦਾ, ਕਿਉਂਕਿ ਸਾਡੇ ਕੋਲ ਜਗ੍ਹਾ ਨਹੀਂ ਸੀ। ਇਹ ਸ਼ਰਮਾ ਜੀ ਨੇ ਜਗ੍ਹਾ ਇੱਥੇ ਦਿੱਤੀ ਆ। ਅੱਗੇ ਨੂੰ ਸਟੇਡੀਅਮ ਵੀ ਬਣਾਉਂਗੇ ਇੱਥੇ ਜਦ ਸਰਕਾਰ ਆਊਗੀ ਸਾਡੀ। ਜਗ੍ਹਾ ਵੀ ਨਾ ਬਹੁਤ ਪ੍ਰੋਬਲਮ ਸੀ। ਅਸੀਂ ਪੰਜ ਛੇ ਸਾਲ ਟੂਰਨਾਮੈਂਟ ਨਹੀਂ ਕਰਾਇਆ ਜਗ੍ਹਾ ਕਰਕੇ, ਕਿਉਂਕਿ ਇਹ ਬਹੁਤ ਛੇ ਸੱਤ ਮਾਰਚ ਨੂੰ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ। ਸਾਰੇ ਇਲਾਕਾ ਨਿਵਾਸੀਆਂ ਨਾਲ, ਪੰਜਾਬ ਵਾਸੀਆਂ ਨਾਲ, ਜਿੰਨੇ ਵੀ ਇੱਥੇ ਹਲਕੇ ਲੱਗਦੇ, ਸਾਰੇ ਇੱਥੇ ਆਣ ਕੇ kabadi ਦਾ ਆਨੰਦ ਮਾਰੋ। ਸੱਤ ਤਰੀਕ ਛੇ ਵਜੇ ਬੱਬੂ ਮਾਨ ਨਾਲ ਲੱਗਣਾ ਇੱਥੇ ਰੰਗਾ ਰੰਗ ਪ੍ਰੋਗਰਾਮ। ਸਾਰਿਆਂ ਨਾਲ ਇੱਥੇ ਰੰਗਾ ਰੰਗ ਪ੍ਰੋਗਰਾਮ ਦੇਖਣਾ। ਲੰਗਰ ਦਾ ਵੀ ਇੱਥੇ ਖੁੱਲ੍ਹਾ ਲੰਗਰ ਆ, ਸਾਰੇ ਭਾਈਆਂ ਦੀ ਸਹਿਯੋਗ ਨਾਲ ਔਰ ਸਾਰਿਆਂ ਦੀ ਦੇਣ ਆ। ਜਿੰਨੇ ਕਲੱਬ ਮੈਂਬਰ ਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਰੇ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਟੂਰਨਾਮੈਂਟ ਕਰਾਏ। ਧੰਨਵਾਦ।
Sher Punjab ਸਪੋਰਟਸ ਕਲੱਬ ਦੀ ਮੀਟਿੰਗ ਇੱਥੇ ਖੇਡ ਗਰਾਊਂਡ 'ਚ ਹੋਈ ਹੈ,
ਇਨਾਮ ਕਿੰਨੇ ਕਿੰਨੇ ਆ ਜੀ?
ਜਿਸ ਦਾ ਪੋਸਟਰ ਰਿਲੀਜ਼ ਕਰਨ ਵਾਸਤੇ ਸਾਡੇ ਮਾਨਯੋਗ N K Sharma, ex M L A Derabassi ਦੇ ਖਜ਼ਾਨਚੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਾਡੇ ਕਲੱਬ ਦੇ ਚੇਅਰਮੈਨ ਜਸਪਾਲ ਸਿੰਘ ਸਰਪੰਚ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਹੈ। ਇਸ ਟੂਰਨਾਮੈਂਟ ਵਿੱਚ ਸਾਡੇ ਵੱਲੋਂ ਮੇਜਰ ਲੀਗ ਦੀ ਅੱਠ ਅਕੈਡਮੀਆਂ ਦੇ ਚੋਟੀ ਦੇ ਮੁਕਾਬਲੇ, ਜਿਸ 'ਚ ਪਹਿਲਾ ਇਨਾਮ ਢਾਈ ਲੱਖ ਫਿਰ ਦੋ ਲੱਖ ਹੈ, ਬੈਸਟ ਰੇਡਰ ਤੇ ਜਾਫੀ ਨੂੰ ਇੱਕ ਇੱਕ ਲੱਖ ਰੁਪਈਆ ਤੇ ਪਾਰਟੀਸਪੇਟ ਵਾਲੀ ਟੀਮਾਂ ਨੂੰ ਵੀ ਪੰਜਾਹ ਪੰਜਾਹ ਹਜ਼ਾਰ ਇਨਾਮ ਦਿੱਤੇ ਜਾਣੇ ਨੇ। ਛੇ ਮਾਰਚ ਨੂੰ ਇੱਕ ਤੋਂ ਓਪਨ ਵਿੱਚ ਚਾਰ ਪਲੇਅਰ ਬਾਹਰੋਂ ਨੂੰ ਇੱਕ ਲੱਖ ਫਸਟ ਤੇ ਪਝੱਤਰ ਹਜ਼ਾਰ ਸੈਕਿੰਡ ਤੇ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਬੈਸਟ ਪਲੇਅਰਾਂ ਨੂੰ ਦਿੱਤਾ ਜਾਊਗਾ। ਬਾਕੀ ਸਾਰੀ ਹਾਰਨ ਵਾਲੀਆਂ ਜਾਂ ਪਾਰਟੀਸਪੇਟ ਕਰਨ ਵਾਲੀ ਟੀਮਾਂ ਨੂੰ ਵੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਇਨਾਮ ਦਿੱਤੇ ਜਾਣੇ ਨੇ। ਦੁਆਂਤ ਦੀ ਟੀਮਾਂ ਨੂੰ ਬਾ ਅੱਠ ਟੀਮਾਂ ਨੂੰ ਇੱਕ ਲੱਖ ਰੁਪਏ ਕੈਸ਼ ਇਨਾਮ ਦਿੱਤਾ ਜਾਊਗਾ। ਸਾਡੇ ਵੱਲੋਂ ਸਾਡੇ ਵੱਲੋਂ ਇਸ।
ਟੂਰਨਾਮੈਂਟ ਬਜਟ ਦਾ ਵੀਹ ਬਾਈ ਲੱਖ ਰੁਪਏ ਕੈਸ਼ ਬਜਟ ਹੈ ਤੇ ਬਾਕੀ ਸਾਰੇ ਸਾਥੀਆਂ ਨੂੰ ਅਪੀਲ ਹੈ ਵੀ ਸਾਰੇ ਇਸ ਟੂਰਨਾਮੈਂਟ 'ਚ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਟੂਰਨਾਮੈਂਟ ਦੀ ਰੌਣਕ ਵਧਾਓ। ਸੱਤ ਵਜੇ ਸੱਤ ਤਰੀਕ ਸ਼ਾਮ ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਹੋਵੇਗਾ, ਜਿਸ ਵਿੱਚ ਸਾਰੇ ਹੀ ਇਲਾਕੇ ਦੇ ਪਤਵੰਤੇ ਸੱਜਣਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਿਆ ਜਾਵੇ।